ਸਤਿ ਸ਼੍ਰੀ ਅਕਾਲ ਦੋਸਤੋ, ਅੱਜ 5 ਫਰਵਰੀ 2026 ਨੂੰ ਸੋਨੇ ਚਾਂਦੀ ਦੀਆਂ ਕੀਮਤਾਂ 'ਚ ਬਹੁਤ ਵੱਡੀ ਹਲਚਲ ਹੋਈ ਹੈ। ਜੇ ਤੁਸੀਂ ਸੋਨਾ ਜਾਂ ਚਾਂਦੀ ਖਰੀਦਣ ਦੀ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਅੱਜ ਦੇ ਰੇਟਾਂ ਨੇ ਵੱਡੀ ਛਾਲ ਮਾਰੀ ਹੈ। ਤੁਹਾਨੂੰ ਦੱਸ ਦਈਏ ਕਿ ਸੋਨੇ ਦੀਆਂ ਕੀਮਤਾਂ 'ਚ ਥੋੜੀ ਗਿਰਾਵਟ ਵੇਖਣ ਨੂੰ ਮਿਲੀ ਹੈ ਤੇ ਵੀਡੀਓ 'ਚ ਸਭ ਤੋਂ ਪਹਿਲਾਂ ਅਸੀਂ ਸੋਨੇ ਦੇ ਰੇਟ ਦੀ ਗੱਲ ਕਰਾਂਗੇ। ਦੋਸਤੋ, ਬਜਟ ਤੋਂ ਬਾਅਦ ਬਾਜ਼ਾਰ ਵਿੱਚ ਭਾਰੀ ਉਥਲ-ਪੁਥਲ ਹੈ, ਜਿਸ ਕਰਕੇ ਅੱਜ ਪੰਜਾਬ ਵਿੱਚ 24 ਕੈਰਟ ਸ਼ੁੱਧ ਸੋਨੇ ਦਾ ਰੇਟ 1,54,000 ਤੋਂ 1,59,000 ਦੇ ਵਿੱਚ ਚੱਲ ਰਿਹਾ ਹੈ। ਉਸ ਤੋਂ ਬਾਅਦ ਦੋਸਤੋ, ਜੇ ਗੱਲ ਕਰੀਏ ਗਹਿਣਿਆਂ ਵਾਲੇ ਸੋਨੇ ਦੀ, ਯਾਨੀ 22 ਕੈਰਟ ਦੀ, ਜਿਸ ਨਾਲ ਗਹਿਣੇ ਬਣਦੇ ਨੇ, ਤਾਂ ਇਸ ਦੇ ਭਾਅ 'ਚ ਵੀ ਅੱਜ ਵੱਡੀ ਤਬਦੀਲੀ ਆਈ ਹੈ। ਅੱਜ ਦੀ 22 ਕੈਰਟ ਦੀ ਕੀਮਤ 1,41,000 ਵੇਖਣ ਨੂੰ ਮਿਲ ਰਹੀ ਹੈ ਤੇ ਕੱਲ੍ਹ ਨਾਲੋਂ ਕਰੀਬ 4500 ਰੁਪਏ ਤੱਕ ਰੇਟ ਘੱਟ ਹੈ ਅੱਜ 22 ਕੈਰਟ ਸੋਨੇ ਦਾ। ਤੇ ਦੋਸਤੋ, ਜੇ ਚਾਂਦੀ ਦੀਆਂ ਕੀਮਤਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਬਹੁਤ ਵੱਡਾ ਉਤਾਰ ਚੜ੍ਹਾਵਾ ਆਇਆ ਹੈ, ਕਿਉਂਕਿ ਬੀਤੇ ਦਿਨ ਜਿੱਥੇ ਚਾਂਦੀ ਦੇ ਰੇਟ 2,35,000 ਤੇ ਆ ਗਏ ਸੀਗੇ, ਉਸ ਵਿੱਚ ਅੱਜ ਬੜੀ ਹੈਰਾਨੀ ਵੇਖਣ ਨੂੰ ਮਿਲੀ ਹੈ, ਕਿਉਂਕਿ ਚਾਂਦੀ ਦੇ ਰੇਟ ਵੀ ਹੁਣ ਰੁਕਣ ਦਾ ਨਾਮ ਨਹੀਂ ਲੈ ਰਹੇ। ਲੁਧਿਆਣਾ ਤੇ ਮੋਹਾਲੀ ਵਰਗੇ ਸ਼ਹਿਰਾਂ 'ਚ ਚਾਂਦੀ 2,73,000 ਤੋਂ ਲੈ ਕੇ 3 ਲੱਖ ਪ੍ਰਤੀ ਕਿਲੋ ਤੇ ਦੇਖੀ ਜਾ ਰਹੀ ਹੈ। ਮਾਰਕੀਟ 'ਚ ਇੰਨਾ ਉਤਾਰ ਚੜ੍ਹਾਵਾ ਆ ਰਿਹਾ ਹੈ ਕਿ ਕਦੀ ਤਾਂ ਇੱਕੋ ਦਿਨ 'ਚ 25-25 ਹਜ਼ਾਰ ਰੇਟ ਵੀ ਵੱਧ ਜਾਂਦਾ ਹੈ ਤੇ ਕਈ ਵਾਰ ਵੱਡੀ ਗਿਰਾਵਟ ਵੀ ਆ ਜਾਂਦੀ ਹੈ। ਸੋ ਜੇਕਰ ਤੁਸੀਂ ਵਿਆਹ ਸ਼ਾਦੀ ਲਈ ਖਰੀਦਦਾਰੀ ਕਰਨਾ ਚਾਹੁੰਦੇ ਹੋ ਤਾਂ ਮਾਰਕੀਟ ਤੇ ਨਜ਼ਰ ਰੱਖੋ, ਰੇਟ ਰੋਜ਼ ਸਵੇਰੇ ਸ਼ਾਮ ਬਦਲ ਰਹੇ ਨੇ। ਸੋ ਇਹ ਸੀ ਅੱਜ ਦੀ ਤਾਜ਼ਾ ਅਪਡੇਟ। ਰੋਜ਼ਾਨਾ ਸਹੀ ਰੇਟ ਜਾਣਨ ਲਈ ਸਾਡੇ ਪੇਜ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ।